ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡੀ ਆਪਣੀ Kiran Sharma ਤੇ ਅੱਜ ਮੈਂ ਆਈ ਆਪਣੀ ਮਾਂ ਹੋਣਾਂ ਦੇ ਘਰੇ ਜੀ, ਵੀਰ ਨੂੰ ਤੇ ਭਾਬੀ ਨੂੰ ਰੱਖੜੀ ਬੰਨ੍ਹਣ ਵਾਸਤੇ। ਤੇ ਅੱਜ ਜਿਹੜਾ ਮਾਂ Amarjit Kaur Joshi ਦੇ ਚੈਨਲ ਤੁਸੀਂ ਗੀਤ ਸੁਣੋਗੇ, ਉਹ ਇੱਕ ਭੈਣ ਤੇ ਵੀਰ ਦੀ ਗੱਲਬਾਤ ਆ। ਤੇ ਅੱਜ ਦਾ ਜਿਹੜਾ ਕੈਮਰਾਮੈਨ ਆ, ਉਹ ਵੀ ਸਾਡਾ, ਜਿਹਨੂੰ ਕਹਿੰਦੇ ਸੁੱਖਾਂ ਸੁੱਖ ਕੇ ਲਈਦਾ, ਭਰਾ ਨਾਲੋਂ ਵੀ ਮਹਿੰਗੀ ਚੀਜ਼ ਹੁੰਦੀ ਹੈ ਨਾ ਭਤੀਜਾ। ਅੱਜ ਕੈਮਰਾਮੈਨ ਸਾਡਾ ਉਹ ਆ। ਸੋ ਮਾਂ ਦੇ ਨਾਲ ਅੱਜ ਤੁਹਾਡੇ ਰੂਬਰੂ ਹੋਈ ਆਂ ਤੇ ਉਹ ਸੋਹਣਾ ਜਿਹਾ ਗੀਤ ਸਾਰੇ ਵੀਰਾਂ ਦੇ ਲਈ। ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਰੱਖੜੀ ਦੇ ਇਸ ਪਵਿੱਤਰ ਤਿਉਹਾਰ ਦੀਆਂ। ਮਾਤਾ ਰਾਣੀ ਕਰੇ ਕਿ ਸਾਰਿਆਂ ਦੇ ਭੈਣ ਭਰਾਵਾਂ ਦੀਆਂ ਜੋੜੀਆਂ ਹਮੇਸ਼ਾ ਸਲਾਮਤ ਰਹਿਣ ਤੇ ਸਾਰੇ ਖੁਸ਼ ਰਹੋ, ਆਬਾਦ ਰਹੋ। ਛੋਟੀ ਜਿਹੀ ਲਾਈਫ ਆ, ਪਤਾ ਨਹੀਂ ਕਿਹੜੇ ਵੇਲੇ ਕਿਹੋ ਜਿਹਾ ਮਾਹੌਲ ਬਣਨਾ। ਸੋ ਸਾਰੇ ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ। ਤੇ ਆਓ ਉਸ ਲੋਕ ਗੀਤ, ਉਸ ਪਿਆਰੇ ਜਿਹੇ ਭੈਣ ਭਰਾ ਦੇ ਪ੍ਰੇਮ ਦੀ ਗੱਲ ਤੁਹਾਡੇ ਰੂਬਰੂ ਰੱਖਣ ਲੱਗੀ ਆਂ। ਮਾਣੋ ਉਸ ਗੀਤ ਦਾ ਆਨੰਦ। ਹਾਂਜੀ।
ਰੱਖੜੀ ਬੰਨ੍ਹਾਂ ਸੋਹਣੇ ਵੀਰ ਦੇ, ਸੋਹਣੇ ਗੁੱਟ ਤੇ ਸਜਾਵਾਂ ਨੀ ਸਈਓ, ਸੋਹਣੇ ਗੁੱਟ ਤੇ ਸਜਾਵਾਂ। ਹੱਸ ਹੱਸ ਬੰਨ੍ਹਾਂ ਰੱਖੜੀ, ਮੱਥੇ ਤਿਲਕ ਲਗਾਵਾਂ ਨੀ ਸਈਓ, ਮੱਥੇ ਤਿਲਕ ਲਗਾਵਾਂ। ਤਿਲਕ ਲਗਾਵਾਂ ਵੀਰ ਦੇ, ਦੂਰ ਹੋਣ ਬਲਾਵਾਂ ਨੀ ਸਈਓ, ਦੂਰ ਹੋਵਣ ਬਲਾਵਾਂ। ਅੰਮੜੀ ਦੇ ਜਾਏ ਵੀਰ ਨੂੰ ਚੰਨ ਵਾਂਗ ਸਜਾਵਾਂ ਨੀ ਸਈਓ, ਚੰਨ ਵਾਂਗ ਸਜਾਵਾਂ। ਹੱਸ ਹੱਸ ਬੰਨ੍ਹਾਂ ਰੱਖੜੀ, ਦਿਲੋਂ ਦੇਵਾਂ ਮੈਂ ਦੁਆਵਾਂ ਨੀ ਸਈਓ, ਦਿਲੋਂ ਦੇਵਾਂ ਮੈਂ ਦੁਆਵਾਂ। ਕਰਾਂ ਸਤਿਕਾਰ ਤੇਰੀ ਰੱਖੜੀ ਦਾ, ਕੱਚਾ ਧਾਗਾ ਨਾ ਜਾਣਾ ਭੈਣੇ ਜੀ, ਕੱਚਾ ਧਾਗਾ ਨਾ ਜਾਣਾ। ਗੁੱਟ ਉੱਤੇ ਬੰਨ੍ਹੀ ਪੱਕੀ ਗੰਢ ਨੂੰ ਸਿਰਾ ਤੋੜ ਨਿਭਾਣਾ ਨੀ ਭੈਣੇ, ਸਿਰਾ ਤੋੜ ਨਿਭਾਵਾਂ। ਰੱਖੜੀ ਬਣਾਈ 70 ਸਾਲ ਨੇ, ਰਿਵਾਜ ਪੁਰਾਣਾ ਨੀ ਸਈਓ, ਇਹ ਰਿਵਾਜ ਪੁਰਾਣਾ। ਛੋਟੀ ਜਿਹੀ ਭੇਟਾ ਤੇਰੇ ਵੀਰ ਦੀ ਭੈਣ ਘਰ ਲੈ ਕੇ ਜਾਣਾ ਨੀ ਭੈਣ, ਅਸਾਂ ਘਰ ਲੈ ਕੇ ਜਾਣਾ। ਆਉਂਦੇ ਸਾਲ ਰੱਬ ਸੁੱਖ ਰੱਖੇ, ਰੱਖੜੀ ਫੇਰ ਬਣਾਵਾਂ ਨੀ ਭੈਣੇ, ਰੱਖੜੀ ਫੇਰ ਬਣਾਵਾਂ। ਭੈਣ ਭਰਾ ਦੋਵੇਂ ਹੱਸਦੇ ਖੁਸ਼ ਹੁੰਦੀਆਂ ਮਾਵਾਂ ਵੇ ਲੋਕੋ, ਖੁਸ਼ ਹੁੰਦੀਆਂ ਨੇ ਮਾਵਾਂ ਨੀ ਸਈਓ, ਖੁਸ਼ ਹੁੰਦੀਆਂ ਨੇ ਮਾਵਾਂ।
ਲਓ ਜੀ, ਗੀਤ ਹੋਇਆ ਪੂਰਾ ਤੇ ਔਰ ਇਹ ਰਵਾਇਤੀ ਗੀਤ ਬਹੁਤ ਅਲੋਪ ਹੋ ਚੁੱਕੇ ਆ। ਉਮੀਦ ਕਰਦੇ ਹਾਂ ਕਿ ਅਸੀਂ ਪੁਰਾਣੇ ਸੱਭਿਆਚਾਰ ਨਾਲ ਮੁੜ ਜੁੜਨ ਦੀ, ਮੁੜ ਉਸ ਸੱਭਿਆਚਾਰ ਨੂੰ ਸੁਰਜੀਤ ਕਰਨ ਦੀਆਂ ਜਿਹੜੀਆਂ ਔਖੀਆਂ ਘੜੀਆਂ ਹੀ ਹੁੰਦੀਆਂ ਜਦੋਂ ਬੱਚੇ ਸਾਡੇ ਭੁੱਲ ਜਾਂਦੇ ਆ ਨਾ ਪੁਰਾਣਾ ਸਮਾਂ। ਸੋ ਅਸੀਂ ਆਪਣੀ ਮਾਂ ਦੇ ਨਾਲ ਆਪਣੇ ਬਚਪਨ 'ਚ ਚੀਜ਼ਾਂ ਗਾਈਆਂ ਸੀ, ਅੱਜ ਇੱਕ ਵਾਰੀ ਫਿਰ ਤੋਂ ਤੁਹਾਡੇ ਰੂਬਰੂ ਕੀਤੀਆਂ ਨੇ। ਜੇ ਕੁਝ ਗਲਤ ਗਾਇਆ ਗਿਆ ਹੋਵੇ ਤਾਂ ਮਾਫੀ ਦੇ ਜਾਚਕ ਹੋਵਾਂਗੇ। ਗਾਣੇ ਨੂੰ ਦੱਬ ਕੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਇੱਕ ਵਾਰੀ ਫਿਰ ਤੋਂ ਸਾਰੇ ਜਣਿਆਂ ਨੂੰ ਇਸ ਰੱਖੜੀ ਦੇ ਪਵਿੱਤਰ ਤਿਉਹਾਰ ਦੀਆਂ ਬਹੁਤ ਬਹੁਤ ਮੁਬਾਰਕਾਂ। ਸ਼ੁਕਰੀਆ।
ਹਾਂਜੀ, ਮੇਰੀ ਪਿਆਰੀ ਆਡੀਅੰਸ।